ਮੇਰਾ ਨਾਮ ਹਰਦੇਵ ਸਿੰਘ ਜੀ।
ਤੇ ਕੀ ਗੱਲਬਾਤ ਹੋਈ ਆ ਜਿਹੜੇ ਤੁਹਾਡੇ ਪੁੱਤਰ ਨੂੰ?
ਪੁੱਤਰ ਨੇ tarn taran ਸਮਾਨ ਲੈਣ ਗਏ, ਸਪੇਅਰ ਪਾਰਟ ਮੋਟਰਸਾਈਕਲਾਂ ਦਾ ਕੰਮ ਕਰਦੇ ਸੀ ਜੀ।
ਹਾਂਜੀ।
ਉਧਰੋਂ ਵਾਪਸੀ ਆਉਂਦਿਆਂ ਜਦੋਂ ਕੰਗ ਲੰਘ ਗਏ, ਕੰਗਾਂ ਦੇ ਰਾਹ ਦੇ ਵਿੱਚ ਵੱਜੇ ਉੱਥੇ ਟਰੈਕਟਰ ਦੇ ਵਿੱਚ, ਮੌਕੇ ਤੇ ਮੌਤ ਹੋ ਗਈ। ਟਰੈਕਟਰ ਵਾਲਾ ਭੱਜ ਗਿਆ ਤੇ ਹੋਈ।
ਕਿੰਨੇ ਜਣੇ ਸੀ?
ਦੋ ਜਾਣੇ ਸੀ।
ਤੇ ਤੁਹਾਡੇ ਪੁੱਤਰ ਦਾ ਕੀ ਨਾਮ ਸੀ?
ਆਕਾਸ਼ਦੀਪ ਸਿੰਘ, ਦੂਜਾ ਮੁੰਡੇ ਨਾਲ ਗੁਰਜੰਟ ਸਿੰਘ ਸੀ।
ਤੁਹਾਡੇ ਪੁੱਤਰ ਦੀ ਕਿੰਨੀ ਉਮਰ ਸੀ?
23 ਕੁ ਸਾਲ ਹੀ ਉਮਰ ਜੀ।
ਤੇ ਕਿ ਟਰੈਕਟਰ ਚਾਲਕ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਕਿ ਨਹੀਂ?
ਨਹੀਂ ਜੀ, ਉਹਦੇ ਉਦੋਂ ਹੀ ਭੱਜ ਗਿਆ, ਫਰਾਰ ਹੋ ਗਿਆ ਉਦੋਂ ਹੀ ਇੱਥੇ ਲਿਆਂਦੇ।
ਕੀ ਮੰਗ ਕਰਦੇ ਜੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਇਨਸਾਫ ਮਿਲੇ ਸਾਨੂੰ ਹੀ।
ਸੁਖਵਿੰਦਰ ਸਿੰਘ ਹੈ ਜੀ।
ਸੁੰਦਰ, ਕੀ ਗੱਲਬਾਤ ਹੋਈ ਜਿਹੜੀ ਰਾਤੀ ਐਕਸੀਡੈਂਟ ਹੋਇਆ, ਦੋ ਨੌਜਵਾਨਾਂ ਦੀ ਮੌਤ?
ਗੱਲਬਾਤ ਜੋ ਭਰਾ ਹੀ ਆਪਣਾ ਤੇ ਉਹ ਗਏ ਸੀ tarn taran ਸਾਹਿਬ ਕੱਪੜੇ ਕੁੱਪੜੇ ਲੈਣ ਗਏ ਸੀ ਤੇ ਆਉਂਦਿਆਂ ਰਾਹ ਦੇ ਵਿੱਚ ਐਕਸੀਡੈਂਟ ਹੋਇਆ ਉਹਨਾਂ ਦਾ ਤੇ ਜਿਹੜਾ ਚਾਲਕ ਸੀ ਉਹ ਮਾਰ ਕੇ ਫਰਾਰ ਹੋ ਗਿਆ ਮੌਕੇ ਤੋਂ। ਤੇ ਇਨਸਾਫ ਚਾਹੀਦਾ ਬਸ। ਕੱਲਾ ਕੱਲਾ ਵਿਚਾਰਾ ਹੈਗਾ ਸੀ, ਨਾਲੋਂ ਭਰਾ ਉਹਦਾ ਤੇ ਕਮਾਈ ਦਾ ਸਾਧਨ ਵਿਚਾਰਾ ਉਹ ਕਰਦਾ ਸਾਰਾ ਕੁਝ।
ਕਾਹਦੇ ਤੇ ਸੀ ਇਹ?
ਇਹ ਮੋਟਰਸਾਈਕਲ ਤੇ ਸੀ।
ਕਾਹਦੇ ਨਾਲ ਐਕਸੀਡੈਂਟ ਹੋਇਆ?
ਮੋਟਰਸਾਈਕਲ ਉਹ ਮਸ਼ੀਨ ਜਿਹੜੀ ਕਣਕਾਂ ਕੁਣਕਾਂ ਨੂੰ ਦਿੰਦੀ ਨਹੀਂ, ਸਪਰੇਅ ਸਪਰੂ ਕਰਦੀ, ਉਹਦੇ ਨਾਲ ਹੋਇਆ ਜੀ।
ਵੀਰ ਦਾ ਨਾਂ ਕੀ?
ਵੀਰ ਦਾ ਨਾਂ ਏਜੰਟ ਸੀ ਜੀ।
ਤੇ ਵਿਆਹ ਸੀ?
ਹਾਂਜੀ, ਵਿਆਹ ਸੀ ਜੀ।
ਕੀ ਮੰਗ ਕਰਦੇ ਜੋ?
ਮੰਗ ਇਹੋ ਹੀ ਆ ਪ੍ਰਸ਼ਾਸਨ ਤੋਂ ਕਿ ਬਸ ਇਨਸਾਫ ਚਾਹੀਦਾ ਵਿਚਾਰਿਆਂ ਨੂੰ, ਕਿਉਂਕਿ ਉਹ ਕਮਾਈ ਦਾ ਸਾਧਨ ਵਿਚਾਰਾ ਉਹ ਸੀ, ਇਹ ਤਾਂ ਵਿਚਾਰੇ ਘਰੇ ਉੱਦਾਂ ਹੀ ਮੇਰੇ ਵਿਹਲੇ।
ਕੀ ਕੰਮ ਕਾਰ ਕਰਦਾ ਸੀ ਵੀਰ?
ਕੰਮ ਜਿਹਦੇ ਮਸ਼ੀਨ ਚਲਾਉਂਦਾ ਸੀ ਜੀ, ਥੋੜ੍ਹੇ ਦਿਨ ਹੋਇਆ ਆਇਆ ਜੀ ਕੰਮ ਤੋਂ ਕੰਪਨੀ 'ਚ ਕਿਤੇ।
ਮੇਰਾ ਨਾਮ ਹਰਦੇਵ ਸਿੰਘ ਜੀ।
ਤੇ ਕੀ ਗੱਲਬਾਤ ਹੋਈ ਆ ਜਿਹੜੇ ਤੁਹਾਡੇ ਪੁੱਤਰ ਨੂੰ?
ਪੁੱਤਰ ਨੇ tarn taran ਸਮਾਨ ਲੈਣ ਗਏ, ਸਪੇਅਰ ਪਾਰਟ ਮੋਟਰਸਾਈਕਲਾਂ ਦਾ ਕੰਮ ਕਰਦੇ ਸੀ ਜੀ।
ਹਾਂਜੀ।
ਉਧਰੋਂ ਵਾਪਸੀ ਆਉਂਦਿਆਂ ਜਦੋਂ ਕੰਗ ਲੰਘ ਗਏ, ਕੰਗਾਂ ਦੇ ਰਾਹ ਦੇ ਵਿੱਚ ਵੱਜੇ ਉੱਥੇ ਟਰੈਕਟਰ ਦੇ ਵਿੱਚ, ਮੌਕੇ ਤੇ ਮੌਤ ਹੋ ਗਈ। ਟਰੈਕਟਰ ਵਾਲਾ ਭੱਜ ਗਿਆ ਤੇ ਹੋਈ।
ਕਿੰਨੇ ਜਣੇ ਸੀ?
ਦੋ ਜਾਣੇ ਸੀ।
ਤੇ ਤੁਹਾਡੇ ਪੁੱਤਰ ਦਾ ਕੀ ਨਾਮ ਸੀ?
ਆਕਾਸ਼ਦੀਪ ਸਿੰਘ, ਦੂਜਾ ਮੁੰਡੇ ਨਾਲ ਗੁਰਜੰਟ ਸਿੰਘ ਸੀ।
ਤੁਹਾਡੇ ਪੁੱਤਰ ਦੀ ਕਿੰਨੀ ਉਮਰ ਸੀ?
23 ਕੁ ਸਾਲ ਹੀ ਉਮਰ ਜੀ।
ਤੇ ਕਿ ਟਰੈਕਟਰ ਚਾਲਕ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਕਿ ਨਹੀਂ?
ਨਹੀਂ ਜੀ, ਉਹਦੇ ਉਦੋਂ ਹੀ ਭੱਜ ਗਿਆ, ਫਰਾਰ ਹੋ ਗਿਆ ਉਦੋਂ ਹੀ ਇੱਥੇ ਲਿਆਂਦੇ।
ਕੀ ਮੰਗ ਕਰਦੇ ਜੋ ਪ੍ਰਸ਼ਾਸਨ ਕੋਲੋਂ?
ਪ੍ਰਸ਼ਾਸਨ ਕੋਲ ਮੰਗ ਕਰਦੇ ਉਹਨੂੰ ਗ੍ਰਿਫਤਾਰ ਕੀਤਾ ਜਾਵੇ, ਇਨਸਾਫ ਮਿਲੇ ਸਾਨੂੰ ਹੀ।
ਸੁਖਵਿੰਦਰ ਸਿੰਘ ਹੈ ਜੀ।
ਸੁੰਦਰ, ਕੀ ਗੱਲਬਾਤ ਹੋਈ ਜਿਹੜੀ ਰਾਤੀ ਐਕਸੀਡੈਂਟ ਹੋਇਆ, ਦੋ ਨੌਜਵਾਨਾਂ ਦੀ ਮੌਤ?
ਗੱਲਬਾਤ ਜੋ ਭਰਾ ਹੀ ਆਪਣਾ ਤੇ ਉਹ ਗਏ ਸੀ tarn taran ਸਾਹਿਬ, ਕੱਪੜੇ ਕੁੱਪੜੇ ਲੈਣ ਗਏ ਸੀ ਤੇ ਆਉਂਦਿਆਂ ਰਾਹ ਦੇ ਵਿੱਚ ਐਕਸੀਡੈਂਟ ਹੋਇਆ ਉਹਨਾਂ ਦਾ ਤੇ ਜਿਹੜਾ ਚਾਲਕ ਸੀ ਉਹ ਮਾਰ ਕੇ ਫਰਾਰ ਹੋ ਗਿਆ ਮੌਕੇ ਤੋਂ। ਤੇ ਇਨਸਾਫ ਚਾਹੀਦਾ ਬਸ, ਕੱਲਾ ਕੱਲਾ ਵਿਚਾਰਾ ਹੈਗਾ ਸੀ, ਨਾਲੋਂ ਭਰਾ ਉਹਦਾ ਤੇ ਕਮਾਈ ਦਾ ਸਾਧਨ ਵਿਚਾਰਾ ਉਹ ਕਰਦਾ ਸਾਰਾ ਕੁਝ।
ਕਾਹਦੇ ਤੇ ਸੀ ਇਹ?
ਇਹ ਮੋਟਰਸਾਈਕਲ ਤੇ ਸੀ।
ਕਾਹਦੇ ਨਾਲ ਐਕਸੀਡੈਂਟ ਹੋਇਆ?
ਮੋਟਰਸਾਈਕਲ ਉਹ ਮਸ਼ੀਨ ਜਿਹੜੀ ਕਣਕਾਂ ਕੁਣਕਾਂ ਨੂੰ ਦਿੰਦੀ ਨਹੀਂ, ਸਪਰੇਅ ਸਪਰੂ ਕਰਦੀ, ਉਹਦੇ ਨਾਲ ਹੋਇਆ ਜੀ।
ਵੀਰ ਦਾ ਨਾਂ ਕੀ?
ਵੀਰ ਦਾ ਏਜੰਟ ਸੀ ਜੀ।
ਵਿਆਹ ਸੀ?
ਹਾਂਜੀ, ਵਿਆਹ ਸੀ ਜੀ।
ਕੀ ਮੰਗ ਕਰਦੇ ਜੋ?
ਮੰਗ ਇਹੋ ਹੀ ਆ ਪ੍ਰਸ਼ਾਸਨ ਤੋਂ ਕਿ ਬਸ ਇਨਸਾਫ ਚਾਹੀਦਾ ਵਿਚਾਰਿਆਂ ਨੂੰ, ਕਿਉਂਕਿ ਉਹ ਕਮਾਈ ਦਾ ਸਾਧਨ ਵਿਚਾਰਾ ਉਹ ਸੀ, ਇਹ ਤਾਂ ਵਿਚਾਰੇ ਘਰੇ ਉੱਦਾਂ ਹੀ ਮੇਰੇ ਵਿਹਲੇ।
ਕੀ ਕੰਮ ਕਾਰ ਕਰਦਾ ਸੀ ਵੀਰ?
ਕੰਮ ਜਿਹਦੇ ਮਸ਼ੀਨ ਚਲਾਉਂਦਾ ਸੀ ਜੀ, ਥੋੜ੍ਹੇ ਦਿਨ ਹੋਇਆ ਆਇਆ ਜੀ ਕੰਮ ਤੋਂ ਕੰਪਨੀ 'ਚ ਕਿਤੇ।